ਭਾਜਪਾ ਵੱਲੋਂ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ। ਉਹ ਸੱਤ ਮੈਂਬਰੀ ਕਮੇਟੀ ਜਿਹੜਾ ਕੀ ਕੰਮ ਕਰੇਗੀ? ਆਪਰੇਸ਼ਨ ਸੰਧੂਰ ਨੂੰ ਲੈ ਕੇ ਪ੍ਰਚਾਰ ਕਰੇਗੀ ਤੇ ਪਾਕਿਸਤਾਨ ਦੀ ਭੰਡੀ ਪਿੱਟੀ ਜਾਵੇਗੀ। ਪਰ ਇਹਦੇ ਵਿੱਚ ਦੂਜੀ ਗੱਲ ਇਹ ਹੈ ਵੀ ਸਾਰੀ ਪਾਰਟੀਆਂ ਦੇ ਮੈਂਬਰ ਸ਼ਾਮਲ ਹੋਣੇ ਸੀ ਇਸ ਪਾਰਟੀ ਦੇ ਵਿੱਚ, ਪਰ ਰਾਜਾ ਵੜਿੰਗ ਦਾ ਜੋ ਨਾਮ ਭੇਜਿਆ ਜਾਂਦਾ ਹੈ ਤਾਂ ਰਾਜਾ ਵੜਿੰਗ ਦਾ ਨਾਮ ਇਸ ਕਮੇਟੀ ਦੇ ਵਿੱਚੋਂ ਕੱਟ ਦਿੱਤਾ ਜਾਂਦਾ ਹੈ ਜੀ।
ਬੀਜੇਪੀ ਕੋਈ ਵੀ ਇਹੋ ਜਿਹਾ ਮੌਕਾ ਨਹੀਂ ਛੱਡਣਾ ਚਾਹੁੰਦੀ ਜਿੱਥੇ ਉਹ ਪ੍ਰਧਾਨ ਮੰਤਰੀ ਮੋਦੀ ਹੁਣਾਂ ਦੀ ਵਾਹੋਵਾਹੀ ਨਾ ਹੋਣ ਦੇਵੇ। ਇਸ ਲਈ ਉਹਨਾਂ ਨੇ ਡਿਸਾਈਡ ਕੀਤਾ ਕਿ ਸੱਤ ਮੈਂਬਰੀ ਕਮੇਟੀ ਬਣੇਗੀ। ਇਸ ਸੱਤ ਮੈਂਬਰੀ ਕਮੇਟੀ ਦੇ ਵਿੱਚ ਇਕੱਲੇ ਭਾਜਪਾ ਦੇ ਨਹੀਂ ਬਲਕਿ ਕਾਂਗਰਸ ਤੇ ਹੋਰ ਵੀ ਇੱਕ ਦੋ ਪਾਰਟੀਆਂ ਦੇ ਮੈਂਬਰ ਪਾਰਲੀਮੈਂਟ ਹੋਣਗੇ। ਕੁੱਲ ਸੱਤ ਮੈਂਬਰ ਪਾਰਲੀਮੈਂਟ ਹੋਣਗੇ ਜਿਹੜੇ ਕਿ ਵਿਦੇਸ਼ਾਂ ਦੇ ਵਿੱਚ ਜਾਣਗੇ, ਉੱਥੇ ਜਾ ਕੇ ਦੱਸਣਗੇ ਕਿ ਆਖਿਰਕਾਰ ਪਾਕਿਸਤਾਨ ਕੀ ਕੁਝ ਕਰਦਾ ਤੇ ਹਿੰਦੁਸਤਾਨ ਨੇ ਕਿਵੇਂ ਉਹਦਾ ਜਵਾਬ ਦਿੱਤਾ ਹੈ। ਬੇਸ ਬੇਸਿਕਲੀ ਕਿਹਾ ਜਾ ਸਕਦਾ ਹੈ ਕਿ ਬੀਜੇਪੀ ਦੀ ਸਰਕਾਰ ਜਾਂ ਪ੍ਰਧਾਨ ਮੰਤਰੀ ਮੋਦੀ ਉਹਨਾਂ ਨੇ ਕਿਵੇਂ ਉਸ ਦਾ ਜਵਾਬ ਦਿੱਤਾ ਹੈ। ਉਹਨਾਂ ਸੱਤ ਮੈਂਬਰਾਂ ਦੇ ਵਿੱਚ ਹੁਣ ਸਵਾਲ ਇਹ ਵੱਡਾ ਖੜਾ ਹੋ ਗਿਆ ਕਿ ਕੌਣ-ਕੌਣ ਜਾਣਗੇ। ਕਾਂਗਰਸ ਨੇ ਤਾਂ ਆਪਦਾ ਨਾਮ ਦੇਤਾ, ਕਾਂਗਰਸ ਕਹਿੰਦੀ ਸਾਡੇ ਆਹ ਬੰਦੇ ਨੇ ਜਿਹੜੇ ਉਹ ਜਾਣਗੇ, ਜਿਸ 'ਚ ਰਾਜਾ ਵੜਿੰਗ ਹੁਣਾਂ ਦਾ ਨਾਮ ਵੀ ਹੈ। ਪਰ ਹੁਣ ਸਵਾਲ ਇਹ ਖੜਾ ਹੁੰਦਾ ਹੈ, ਰਾਜਾ ਵੜਿੰਗ ਹੁਣਾਂ ਨੂੰ ਤਾਂ ਉਹਨਾਂ ਨੇ ਜਵਾਬ ਦੇਤਾ, ਲਿਸਟ 'ਚੋਂ ਨਾਂ ਕੱਟਤਾ, ਕਹਿੰਦੇ ਨਹੀਂ ਰਾਜਾ ਵੜਿੰਗ ਸਾਹਿਬ ਇਸ ਲਿਸਟ ਦੇ ਵਿੱਚ ਸ਼ਾਮਿਲ ਨਹੀਂ ਹੋਣਗੇ। ਪਰ ਉਹਨਾਂ ਨੇ ਨਾਮ ਕਿਹਦਾ ਪਾਇਆ? ਸ਼ਸ਼ੀ ਥਰੂਰ ਦਾ। ਹੁਣ ਕਾਂਗਰਸ ਇਸ ਗੱਲ ਤੋਂ ਚੀਕਾਂ ਮਾਰ ਰਹੀ ਹੈ, ਕਹਿੰਦੇ ਸ਼ਸ਼ੀ ਥਰੂਰ ਦੇ ਤਾਂ ਨਾਮ ਨੂੰ ਅਸੀਂ ਰეკਮੈਂਡ ਹੀ ਨਹੀਂ ਕੀਤਾ ਸੀ।